ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਹੇ ਆ ਖੁਸ਼ੀਆਂ ਦੇ ਦੌਰ, ਟੌਰਾਂ ਕੱਢ ਲਈਆਂ ਬਾਈ ਸਾਰਿਆਂ ਨੇ, ਸਾਰੇ ਹੀ ਪਰਿਵਾਰ ਨੇ। ਤੇ ਭਾਣਜੀ ਦਾ ਵਿਆਹ ਤੁਹਾਨੂੰ ਪਤਾ, ਜਗਤ ਮਾਸੜ ਬਲੌਗ ਜਿਹੜਾ ਵੀ ਪਰਿਵਾਰ ਸਾਡਾ ਇੱਕੋ ਆ, ਤੁਹਾਨੂੰ ਪਤਾ ਏ ਵੀ ਸਾਰੇ ਹੀ ਜਾ ਰਹੇ ਆ ਉੱਧਰ। ਤੇ ਨੇਤਰ ਬਾਈ ਰਾਹੀਂ ਵੀ ਤਿਆਰ ਹੈ, ਮਹਿਕ ਰਾਹੀਂ ਵੀ ਤਿਆਰ ਹੈ ਬਾਈ, ਨਾਨਕ ਛੱਕ ਲਾਉਣ ਜਾਣਾ। ਸੋ ਚੱਲੀ ਜਾਂਦੇ ਆ ਕੰਮ ਮਹਾਰਾਜ ਦੀ ਦਇਆ ਦੇ ਨਾਲ ਭਾਈ ਵਧੀਆ। ਤੇ ਬਾਕੀ ਹੁਣ ਤੁਹਾਨੂੰ ਸਾਰੇ ਪਰਿਵਾਰਕ ਮੈਂਬਰਾਂ ਨਾਲ ਵੀ ਮਿਲਾ ਦੇਣਾ। ਤੇ ਅੱਜ ਬਾਈ ਆਪਣੀਆਂ ਟੌਰਾਂ ਕੱਢ ਲਈਆਂ, ਕਹਿੰਦੇ ਜਿਹੜੇ ਲੁਕੋ ਕੇ ਹਥਿਆਰ ਰੱਖੇ ਵੇ ਹੁੰਦੇ ਆ ਨਾ, ਉਹ ਕੱਢ ਲਏ ਅੱਜ, ਪਾ ਲਏ। ਚਲੋ ਕਦੇ ਕਦੇ ਚਾਹੀਦਾ ਵੀ। ਬਾਕੀ ਮਹਾਰਾਜ ਨੇ ਬਾਈ ਕਿਰਪਾ ਕਰੀ ਵੀ ਆ ਵੀ ਸਾਰੇ ਸਹੀ ਸਲਾਮਤ ਹੈ। ਬਾਕੀ ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਜਿਹੜਾ ਤੁਸੀਂ ਪਰਿਵਾਰ ਨੂੰ ਸੇਧ ਦੇਣ ਵਾਲੇ ਮੈਸੇਜ ਕਰਦੇ ਆ। ਬਾਕੀ ਬਾਈ ਸਾਡੀ ਹਰਜੀਤ ਬਣੀ ਵੀ ਕੈਮਰਾਮੈਨ, ਉਹਦੇ ਨਾਲ ਵੀ ਮਿਲਾ ਦਿੰਦਾ ਮੈਂ ਤੁਹਾਨੂੰ। ਤੇ ਆਹ ਲਓ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਟੌਰ ਬਟਾ ਟੌਰ ਹੈ।
ਹਾਂਜੀ
ਤੇ ਇੱਧਰ ਬੰਦੇ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਆ ਬਈ, ਇੱਧਰ ਨੂੰ ਆ, ਸਵਾਰ ਕੇ ਬੁਲਾ।
ਸਤਿ ਸ਼੍ਰੀ ਅਕਾਲ ਜੀ।
ਲਓ ਬਈ, ਉੱਥੇ ਨੂੰ ਖੜ। ਲਓ ਬਈ, ਕਮੈਂਟ ਕਰਕੇ ਦੱਸਿਓ ਵੀ ਕਿਹਦੀ ਟੌਰ ਹੈ ਫੁੱਲ ਬਟਾ ਫੁੱਲ। ਹਾਂ ਬਈ ਬੰਗੂ, ਹਾਂ ਬਈ,
ਹਾਂਜੀ, ਨਾਨਕ ਛਕ ਲਾਉਣ ਚੱਲੇ ਆ ਜੀ, ਤਿਆਰ ਹੋ ਗਏ ਸਾਰੇ।
ਕਿੰਨੇ ਘੰਟੇ ਚ ਤਿਆਰ ਹੋਏ ਪਹਿਲਾਂ ਦੱਸ।
ਬਸ ਜਦ ਤੱਕ ਕੁਛ ਨਾ ਪੁੱਛਿਆ, ਸਵੇਰ ਦੇ ਹੀ ਲੱਗੇ ਹੋਏ, ਕਦੇ ਕੁਛ ਕਰ, ਕਦੇ ਕੁਛ ਕਰ।
ਹੂੰ ਅੱਛਾ।
ਹਾਂਜੀ।
ਲਓ ਬਾਈ, ਜਸ਼ਨ ਨੇ ਵੀ ਛੁੱਟੀ ਕਰੀ, ਪਰਮ ਨੇ ਵੀ ਛੁੱਟੀ ਕਰੀ, ਪਰ ਜਾ ਰਹੇ ਆ ਸਕੂਲ ਦੇ ਟਾਈਮ ਤੇ ਬਾਅਦ,
ਪਹਿਲਾਂ ਐਂ ਕਹਿੰਦੇ ਤੇ ਵੀ ਸਾਜਰੇ ਤੁਰੂੰਗੇ, ਵੀ ਤੁਹਾਨੂੰ ਪਤਾ ਵੀ ਤਿਆਰੀ ਕਰਨ ਨੂੰ ਟਾਈਮ ਲੱਗੇ ਜਾਂਦਾ ਫਿਰ।
ਹਨਾ। ਚਲੋ ਬਾਈ ਜਸ਼ਨ ਫਿਰ ਖੁਸ਼ ਆ ਪੂਰੀ।
ਹਾਂਜੀ, ਸਾਰਿਆਂ ਨਾਲੋਂ ਜ਼ਿਆਦਾ ਚੋਟ ਤਾਂ ਮੇਰੀ ਲੱਗਦੀ ਆ।
ਮੰਮੂ ਤੂਰੀ ਰਾਜਾ, ਤੇਰੀ ਲੱਗਦੀ ਆ?
ਹਾਂਜੀ।
ਮੰਮੂ ਤੇਰੀ
ਹਾਂਜੀ।
ਤੇਰੀ ਫੁੱਲ ਆ। ਪਰਮ ਤੂੰ ਘਰੇ ਰਹਿ ਜਾ।
ਨਹੀਂ।
ਹਾਂ ਲੈ ਲੋ ਬਾਈ, ਇੱਧਰ ਦੇਖੋ।
ਨਹੀਂ।
ਅੱਛਾ ਇੱਧਰ ਵੀ ਮਿਲੋ ਬਾਈ ਸਾਡੇ ਐਕਟਰ ਬੰਦੇ ਨੂੰ।
ਸਤਿ ਸ੍ਰੀ ਅਕਾਲ ਜੀ।
ਆਹ ਦੇਖੋ ਮੁੰਡੇ ਦੀ ਕਮੈਂਟ ਤਾਂ ਅੱਜ ਬਾਈ ਆਉਣੇ ਹੀ ਆਉਣੇ ਐ ਵੀ ਕਿਹਦੀ ਟੌਰ ਐ। ਹੈਂ ਠੀਕ ਨਾ,
ਕੀ ਟੋਰ ਮਾਮੂ?
ਕਿਹਦੀ ਟੌਰ ਆ ਬਾਈ?
ਦੀ।
ਹੈਂ ਪਾਪਾ ਦੀ ਨਹੀਂ ਹੈਗੀ? ਲੈ ਬਾਈ,
ਸਾਰਿਆਂ ਦੀ ਉਹ ਆ।
ਸਾਰਿਆਂ ਦੀ ਓਏ।
ਪੰਮੂ ਦੀ ਟੋਰ
ਦੱਸ ਦੇ।
ਉਹ ਦੱਸ ਦੇ।
ਦੱਸ।
ਇਹ ਹੈ ਨਹੀਂ ਹੈ,
ਕੀ ਆ?
ਹੈਗੀ ਆ।
ਮੇਰੀ ਹੈਗੇ ਤਾਂ ਪੰਮੂ ਦੀ।
ਕਿਹਦੀ? ਕਹਿੰਦਾ ਮੇਰੀ ਆ? ਨਹੀਂ ਨਹੀਂ, ਉਹ ਪੰਮੂ ਦੀ ਚੈਨ ਤਾਂ ਪਾ ਦੋ। ਚੱਲ ਰਹਿ ਗਈ ਹੁਣ, ਪਾ ਦੋ ਪਾ ਦੋ, ਬਾਹਰੇ ਜੇ ਪਈ ਆ ਕਿਤੇ। ਠੀਕ ਨੀ?
ਪਤਾ ਨਹੀਂ।
ਹਾਂ ਲਿਆ ਕੱਢ, ਪਾ ਪਾ।
ਤੂੰ ਚੈਨ ਪਾਉਣੀ ਹੈ? ਪੰਮੂ ਰਹਿ ਗਿਆ ਚੈਨ ਪਾਉ।
ਪੰਮੂ ਬਾਈ ਚੈਨ ਪਾਉਣ ਤੇ ਰਹਿ ਗਿਆ ਤਾਂ ਜਸ਼ਨ ਨੇ ਆਪਣੀਆਂ ਝਾਂਜਰਾਂ ਪਾਈਆਂ ਵੀ ਆ।
ਮੈਂ ਕੱਦੀਆਂ ਪਾਈਆਂ ਵੀ ਆ।
ਹੈਂ ਆਹ ਦੇਖੋ ਬਾਈ, ਹੈਂ ਆਹ ਦੇਖ ਮਾਂ ਹੈਂ
ਮੋਟੀ ਐਡੀ ਮੋਟੀ
ਦਾਦਾ ਚਾਚੇ ਨੂੰ ਕਹ ਚਾਚੇ ਤੇਰੇ ਵਾਲੀ ਬਣਾਉਣੀ ਵਾਲੇ ਸੋਨੇ ਵਾਲੀ। ਓ ਕਹੀਂ ਚਾਚੇ ਨੂੰ ਕਿ ਚਾਚੇ ਟਾਈਮ ਆਊਗਾ ਕਿਤੇ
ਚਾਚੇ ਦੀ ਵੀ
ਮੋਟੀ ਬਣਾਉਣੀ ਹੈ
ਹੈਂ, ਕਹਦੇ ਯਾਰ ਚਾਚੇ ਨੂੰ। ਲਾ ਬਾਈ ਮੁੰਡੇ ਦੇ ਪੈ ਗਈ ਚੈਨ, ਉਈਓ ਯਾਦ ਆ ਗਈ ਉਹ ਵੀ।
ਹਾਂਜੀ
ਉਹ ਬਾਈ ਚਾਚੇ ਨੂੰ ਦੇਖ ਕੇ ਯਾਦ ਆਈ ਆ ਉਧਰ। ਉਹ ਦੇਖੋ ਮੁੰਡਾ ਹੈਂ।
ਵੀ ਹੈਗੀ
ਨਾ ਖੜ ਜਾ ਖੜ ਜਾ ਖੜ ਜਾ, ਆਦੇ ਤਾਂ ਗਰਦਨ ਵਢਾ ਲੈਣੀ ਮੁੰਡਿਆ ਕਿਸੇ ਤੇ।
ਗੱਡੀ 'ਚ ਜਾਣਾ
ਐਂ ਤਾਂ ਤੁਸੀਂ ਵੀ ਗੋਲਡ ਪਾਇਆ ਵਾ।
ਹੈਂ ਦੇਖ ਲੈ, ਠੀਕ ਹੈ ਵੀ ਕਿਸੇ ਨੂੰ ਕੋਈ ਕਹਿ ਨਾ ਦਵੇ ਜਦੇ ਟਵਕਤਾ।
ਹਾਂਜੀ ਨਾ ਮੈਂ ਵੀ ਪਾ ਲਈਆਂ ਵੀ ਮੁੰਦੀਆਂ ਜੀ।
ਹੈਂ ਚੱਲ ਕੋਈ ਨਹੀਂ,
ਕਿਸੇ ਨੇ ਸੋਨਾ ਪਾਇਆ ਵਾ, ਕਿਸੇ ਨੇ ਚਾਂਦੀ ਪਾਇਆ।
ਗਹਿਣੇ ਪਾਉਣ ਖਾਤਰੇ ਹੁੰਦੇ ਆ।
ਮੈਰਿਜ ਦੇ ਬਹਾਨੇ ਨਾਲੇ ਪਹਿਨੇ ਘਰ ਤਾਂ ਤੁਹਾਨੂੰ ਪਤਾ ਕਿੱਥੇ ਪਹਿਨੇ ਕੰਮ ਕਾਰ।
ਇਹ ਇੰਗੂਰੀ ਦਾ ਟੌਰ ਬਣ ਗਈ, ਦਿਖਾਈ ਮੜੀ ਜੀ ਖੜਾ ਹੋ ਕੇ ਯਾਰ ਚੈਨ ਚੂਨ ਜੀ। ਆਹ ਤੇਰੇ ਮੁੰਡਿਆ ਆ ਦੇਖ ਲਓ ਬਾਈ, ਸਾਡਾ ਕੁਛ ਨਹੀਂ ਹੈਗਾ ਵੀ ਇਹਨਾਂ ਦਾ ਹਰ ਮਾਂ ਦੀ ਦਾ ਸਮਾਨ ਹੈ ਜਿਹੜਾ ਗੱਡੀ 'ਚ ਰੱਖਣਾ, ਆਪਣਾ ਤਾਂ ਕੁਛ ਨਹੀਂ।
ਆ ਬੈਗ ਰੱਖਣਾ ਜੀ ਗੱਡੀ।
ਮੇਰਾ ਜੈਕਟ ਇੱਕ ਇੱਕ ਫੋਨ ਦੀ ਕੇਬਲ
ਹਾਂ। ਬਸ ਪੰਮੂ ਹੱਥ ਮੂੰਹ ਹੈ
ਰਾਤ ਦੇ ਕੱਪੜੇ ਆ ਜੀ ਫਿਰ ਜਾਗੋ ਨੂੰ ਪਾਉਣੇ ਜਿਹੜੇ।
ਅੱਛਾ ਠੀਕ ਹੈਂ। ਹਾਂ ਸਾਡਾ ਤਾਂ ਇੱਕੇ ਸੂਟ ਆ। ਲਓ ਬਾਈ ਜਸ਼ਨ ਨੇ ਚੱਕ ਲਿਆ ਸਮਾਨ। ਉਹ ਚਾਬੀ ਲੈ ਲੈ ਗੱਡੀ ਦੀ, ਨਿੰਮੇ ਨਾਲ ਘਰ ਕੋਲੋਂ ਲਿਆਉਣੀ ਆ, ਠੀਕ ਨੀ?
ਕਿੱਥੇ?
ਚੱਲ ਉੱਥੇ ਨੂੰ ਚੱਲਦੇ ਆ। ਲਓ ਭਾਈ ਸਾਰੇ ਬੰਦੇ ਹੁਣ ਤਿਆਰ ਬਰ ਤਿਆਰ ਆ, ਠੀਕ ਨੀ? ਕੋਈ ਸਮਾਨ ਰਹਿ ਤਾਂ ਨਹੀਂ ਗਿਆ?
ਨਹੀਂ।
ਪੈਸੇ ਪੂਸੇ ਰੋਕੜੇ ਚੱਕ ਲਏ?
ਉਹ ਤੁਸੀਂ ਚੱਕਣੇ ਤੇ ਹੁਣ।
ਹੈਂ ਕਿ ਜਸ਼ਨ ਤੈਂ ਚੱਕੇ ਆ?
ਉਹ ਤੁਸੀਂ ਚੱਕਣੇ ਤੇ।
ਹਾਂ ਵੀ ਪੰਮੂ ਕਾ ਚਾਚੇ ਨੇ ਆ ਚਾਚੇ ਬਾਰੇ ਕੁਛ ਤਾਂ ਬੋਲਦੇ, ਟੌਰ ਨੂੰ ਕਹਿ ਤਾ ਵੀ ਹਾਂ ਚੱਕ ਲੈ।
ਕਿੱਟ ਕਾਹਦੇ ਚੱਕ ਲਈ ਮੰਮਾ ਦੀ?
ਤੈਂ ਸੋਹਣੇ ਬਾਡੀਗਾਰਡ ਰੱਖੇ ਵੇ ਆ।
ਹਾਂਜੀ।
ਹੈਂ
ਚੱਲੀਏ?
ਹਾਂਜੀ।
ਜਿੱਪ ਤੋੜਤੀ।
ਇਹ ਫਿਰ ਤੈਨੂੰ ਪਤਾ ਨਵੇਂ ਨਵੇਂ ਘਰ ਨਵੇਂ ਨਵੇਂ ਕਾਰੇ ਕਰਦੇ ਰਹਿੰਦੀਆਂ ਇਹ।
ਇਹ ਵੀ ਠੀਕ ਦੀ ਜਦ ਸਮਾਨ ਪਾਇਆ ਬਸ ਤੁਰਨ ਲੱਗੇ ਲਾਉਣ ਲੱਗੇ ਨੇ ਜਿਹੜੇ ਖੁੱਲ ਗਈ ਆ।
ਲੈ ਬਾਈ ਆ ਦੇਖ ਲਓ ਕਿਆ ਕਹਿਣਾ ਲੋਕਾਂ ਦੇ ਰਿਸ਼ਤੇਦਾਰਾਂ ਨੇ, ਮੀਨਾ ਫਿਰ ਤਾਂ ਗਰੀਬੀ ਜ਼ਿਆਦਾ ਆਈ ਵੀ ਹੈ।
ਨਾ ਨਾ।
ਚਲੋ ਗੱਡੀ ਵਿੱਚ ਤੇ ਫਿਰ ਗੱਡੀ 'ਚ ਰੱਖ ਹੋ ਜਾਣੇ ਆ।
ਹੈਂ ਲੈ ਰੱਖ ਹੋ ਜਾਣੇ ਤੇ। ਚਲੋ ਫਿਰ ਚਲੋ ਚਲੋ ਜਿੰਦੇ ਲਾਤੇ। ਚਲੋ ਬਾਈ ਕੈਮਰੇ ਬਾਕੀ ਦੇਖੀ ਜਾਣੇ। ਹਾਂ ਬਾਬੇ ਨੇ ਆ ਜਾਣਾ। ਚਲੋ ਬਾਈ ਗੱਡੀ ਅਸੀਂ ਬਾਹਰ ਖੜਾਏ ਤੇ ਅੱਜ ਲਾਗ ਪਰ ਵਿਆਹ ਤਾਂ ਚਾਬੀ ਮੇਰੇ ਕੋਲ ਆ, ਲੈ ਫੜ ਆ ਲੈ। ਚਲੋ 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 ਹੁਣ ਫੜਾ ਬਈ, ਲਾਈਏ ਕੁੰਡਾ। ਹਾਂ ਬਾਈ ਨਿਗਾਹ ਰੱਖੀ ਘਰ ਤੇਰੇ ਵਾਲੇ। ਉਹ ਬਾਈ ਸਾਹਮਣੇ ਵਿਆਹ ਏ, ਉਸ ਕਰਕੇ ਵੀ ਗੱਡੀ ਅਸੀਂ ਬਾਹਰ ਖੜਾਏ ਤੇ ਵੀ ਦਿੱਕਤ ਨਾ ਆਵੇ ਕਿਸੇ ਨੂੰ। ਸੁਬਾਹ ਹੀ ਗੱਡੀ ਕੱਢ ਦਿੱਤੀ ਆ। ਦੇਖੋ ਇੱਥੇ ਨੂੰ ਜਾਣਾ ਔਖਾ ਉਹਨਾਂ ਦਾ। ਚਲੋ ਵੀ ਚਲੋ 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 ਮਾਰੋ ਹਿੰਮਤ। ਲੈ ਬਾਈ। ਹਾਂ ਮੰਮੂ ਠੀਕ ਹੈ, ਪੰਮੂ ਦਾ ਘਰੇ ਛੱਡ ਦੇਣਾ ਦਾ ਹੋ ਠੀਕ ਨੀ।
ਜਾਗੋ।
ਉੱਪਰ ਜਾਣਾ ਹੈ।
ਲੈ
ਉਹ ਜੈਕਟ ਵੀ ਨਹੀਂ ਪਾਈ, ਠੰਡ ਮੰਨਦਾ ਹੀ ਨਹੀਂ ਹੈਗਾ।
ਹਾਂਜੀ।
ਤੂੰ ਤੈਂ ਤੈਂ ਨਹੀਂ ਤਾਂ ਜਾਣਾ ਜਾਗੋ ਪਰ, ਤੂੰ ਜ਼ਿਆਦਾ ਖੁਸ਼ ਆ।
ਹਾਂਜੀ, ਮੈਂ ਵੀ ਖੁਸ਼ ਹਾਂ ਜੀ, ਭਾਂਡੇ ਵਿਆਹ ਕੇ ਚੱਲੇ ਆ।
ਅੱਛਾ ਸੰਦਾ ਐ ਲਾਦੀ ਜਿੱਕਣਾ ਕੋਈ ਵੇਚਣ ਵਾਲੀ ਘੁੰਮਦੀ ਹੁੰਦੀ ਕੁੜੀ। ਨਹੀਂ, ਸੱਚੀ ਗੱਲ ਐ ਨਹੀਂ ਲੱਗਦੀ ਜਿੱਕਣਾ ਚੂੜੀਆਂ ਚਾੜੀਆਂ ਵੇਚਣ ਵਾਲੀ ਘੁੰਮਦੇ ਹੁੰਦਾ ਕੋਈ। ਉਹ ਮੈਂ ਘੜੀ ਭੁੱਲਿਆ ਯਾਰ, ਚਾਚੇ ਨੂੰ ਲਾ ਲਈ ਹੈ ਨਾ। ਓਹੋ, ਤੂੰ ਵੀ ਭੁੱਲਿਆ ਆ। ਚੱਲ ਕੋਈ ਨਹੀਂ, ਚਲੋ ਬਾਈ ਚੱਲ ਰਹੇ ਆ। ਲੋ ਬਾਈ ਪਹੁੰਚ ਗਏ ਇੱਧਰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੁਲਾ ਇੱਧਰ। ਸਤਿ ਸ੍ਰੀ ਅਕਾਲ।
ਡੈਡੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ
ਇੱਧਰ ਬਾਈ ਰਾਜੂ ਬਾਈ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬਾਈ ਉਹ ਦਿਖਾਉਂਦਾ ਏ ਜਿਹੜੇ ਨਾਲ ਜਾਣੇ ਆ ਭੰਗੜਾ ਗਰੁੱਪ
ਹੈਂ ਕਿਹੜਾ? ਲੋ ਬਾਈ,
ਮਤਲਬ ਬਾਈ
ਮਲਵਈ।
ਲੋ ਭਾਈ ਮਲਵਈ ਜਾਣੇ ਹੈ ਤੇਰੇ।
ਮੈਂ ਕਰਨ ਦੀ ਜੈਕਟ ਦੇਖਦਾ ਵੀ ਮੇਰੇ ਵੀ ਆਇਆ ਨਹੀਂ ਜਿਹੜੇ ਹਿਸਾਬ ਨਾਲ ਲੰਬੀ ਲੰਜੀ ਐ।
ਕਿਹੜੀ
ਆ ਜਾਣੀ, ਆ ਜਾਣੀ।
ਭਾਬੀ? ਆ ਦੇਖ ਲੈ ਹੁਣ ਕਰਨ ਦੀ ਜੈਕਟ ਖੋਹਣ ਨੂੰ ਫਿਰਦਾ।
ਨਾ ਮੈਂ ਉਹ ਦੱਸੀ ਵੀ ਲੰਬੀ ਲੰਜੀ ਸੋਹਣੀ ਆ, ਮਾਂ ਮੇਰੇ ਵੀ ਆਇਆ ਨੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਆ।
ਸਤਿ ਸ਼੍ਰੀ ਅਕਾਲ ਜੀ। ਇੱਧਰ ਵੀ ਸਤਿ ਸ਼੍ਰੀ ਅਕਾਲ ਬੁਲਾ ਦੋ। ਹੈਂ ਲੈ ਬਾਈ ਸਾਰੇ ਹੋ ਰਹੇ ਆ ਇਕੱਠੇ ਪਰਿਵਾਰ।
ਮੈਂ ਤਾਂ ਕਿਹਾ ਪਾਉਣੀ, ਮੈਂ ਤੈਨੂੰ ਕਹਿੰਦਾ ਨਾ ਮੇਰੇ ਕੋਲ ਤਾਂ ਗੱਡੀ 'ਚ ਪਈ ਮੇਰੀ।
ਹੈਂ ਲੈ ਬਾਈ, ਹਾਂ ਬਾਈ ਲੱਗ ਗਈ ਰੌਣਕ ਲੱਗਣ।
ਉਹ ਕ- ਉਹ ਕਰਨ ਦੀ ਗੱਲ ਸੱਚੀ ਹੋ ਗਈ, ਕਹਿੰਦਾ ਪਾ ਕੇ ਦੇਖ ਲੈ।
ਹਾਂ ਹਾਂ, ਬਸ ਟਾਈਮ ਦਾ ਤਵਾ ਦੇਣੀ ਅਸੀਂ ਦੋਨੋਂ ਠੀਕ।
ਉਧਰ ਵੇਲੋ ਬਾਈ, ਬੱਲੇ ਚੋਬਰਾ ਆ ਜਾ, ਆਏ ਹਾਏ ਐਕਟਰ ਆ ਗਏ।
ਹਾਂ, ਬਹੁਤ ਵਧੀਆ।
ਲਓ ਬਾਈ ਹੌਲੀ ਹੌਲੀ ਨਿਕਲਦੇ ਆ ਬਾਜ।
ਉਹ ਜੈਕਟ ਦੇ ਉਹ ਕਰਨ ਵਾਲੀ ਬਾਈ
ਹੋਰ ਜੀ ਸਤਿ ਸ਼੍ਰੀ ਅਕਾਲ, ਪ੍ਰਾਹੁਣਾ ਆ ਗਿਆ ਭਾਈ ਸਾਡਾ।
ਬਾਈ
ਸਤਿ ਸ਼੍ਰੀ ਅਕਾਲ ਪੁੱਤਰਾ।
ਕਰਨ ਵਾਲੀ ਜੈਕਟ ਦੇ ਲੈ ਕਿੱਧਰ ਆ ਗਈ ਬਰਾਬਰ ਹੀ ਮੈਂ ਐਡਾ।
ਆ ਦੇਖੀ ਦਿਖਾਈ,
ਬਦਲ ਜਦਰ ਲਿਆ।
ਕਰਨ ਦੀ ਜੈਕਟ ਖੋਹਣ ਨੂੰ ਫਿਰਦਾ ਇਹ।
ਉਹ ਠੀਕ ਹੈ ਜੀ।
ਇਹ ਲੈ ਬਈ,
ਉਹ ਗੋਣੀ ਦੋ ਡੈਮੋ ਕਰੀਏ।
ਲੈ ਬਈ ਇੱਧਰ ਨੇਤਰ ਬਾਈ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦਾ ਦਿਹਾੜਾ ਆਇਆ ਵਾ ਜੀ, ਹੁਮ ਹੁਮਾ ਕੇ ਪਹੁੰਚ ਰਹੇ ਨਾਨਕੇ ਬਣ ਕੇ।
ਘੜੀ ਮੇਰੀ ਰਹਿ ਗਈ ਸਰ।
ਆਪਾਂ ਹੁਣ ਨਾਨਕੇ ਮਾਮੇ ਆ ਯਾਰ, ਫਿਰ ਵੀ ਗੱਲਬਾਤ ਦੇਖਤਾ ਤੈਂ ਤੋਂ ਐਵੇਂ ਥੋੜਾ।
ਹਾਂ
ਦੇਖਦੇ ਆ, ਮੈਂ ਸਾਢੇ ਤਿੰਨ ਦਾ ਟਾਈਮ ਦੇ ਗਿਆ ਤਾਂ ਮੈਂ ਕਿਹਾ ਕੋਈ ਨਾ ਭਾਈ ਚਾਰ ਵਜੇ ਤੱਕ ਸਹੀ ਵੀ ਇੰਨਾ ਤਾਂ ਹੋਊਗਾ ਦੇਖਣਾ।
ਹਾਂ, ਬਸ ਹੋ ਗਿਆ, ਪੰਜ ਦਸ ਮਿੰਟ ਤਾਂ ਇੱਧਰ ਉੱਧਰ ਹੁੰਦੀ ਹੈ।
ਹਾਂ ਬਾਈ ਠੀਕ ਹੈ।
ਤਿਆਰੀ ਆ, ਤਿਆਰੀ ਪੂਰੀ।
ਬਸ ਠੀਕ ਆ ਹਮਾਰੀ।
ਮੈਂ ਠੀਕ ਆ ਬਾਈ ਜੀ।
ਇੱਧਰ ਲੋ ਬਾਈ ਬੰਦੇ ਵੀ ਆ ਗਏ,
ਲਓ ਐਂਟਰੀ
ਆ ਜਾਓ ਜੀ, ਆ ਜਾਓ।
ਆ ਗਏ ਬਈ ਆ ਗਏ। ਲੈ ਬਈ ਪਰਮ ਨੱਚਣ ਨੂੰ ਹੋ ਜਾ ਤਿਆਰ। ਓ ਠੀਕ ਨੀ। ਲੈ ਬਾਈ
ਉਹ ਬਾਪ ਭੰਗੜਾ ਗਰੁੱਪ ਰੈਡੀ।
ਆ ਤੇਰੇ ਕਰ ਲੋ ਭਾਈ ਗਾਉਣ ਵਜਾਉਣਾ ਸ਼ੁਰੂ ਹੈਂ। ਲੋ ਬਾਈ ਆ ਗਏ ਸਾਰੇ।
Welcome ਹੈ ਜੀ ਤੁਹਾਡਾ।
ਉਹ ਤੇਰੇ, ਚਲੋ ਕੋਈ ਨਹੀਂ, ਹੋ ਜਾਂਦਾ ਏ ਪਰਿਵਾਰ ਬਾਈ। ਹਾਂ
ਨਾ ਫੋਟੋ ਖਿੱਚ ਲੈਣਾ ਤੁਹਾਡੀ।
ਲੈ ਬਾਈ ਆ ਗਏ ਜੀ, ਆ ਗਏ।
ਜੇ ਨੇੜੇ ਨੇੜੇ ਹੋ ਜੀ।
ਅੱਛਾ, ਤੁਸੀਂ ਫੋਟੋ ਲੈਣੀ?
ਕਰਨ ਲੈ ਬਾਈ,
ਫੋਟੋ ਹੀ ਲੈ ਲੈਣੀ ਮੈਂ।
ਦੇਖੋ ਚੱਲਦੀ ਹੈ ਵੀਡੀਓ।
ਆਪਣੇ ਚਾਚੇ ਆ ਜਾ।
ਆਈ ਨਹੀਂ ਹੈਗੀ ਤਾਂ
ਆ ਜਾਓ, ਆ ਜਾਓ ਬੱਚੇ, ਤੁਸੀਂ ਵੀ ਆ ਜਾਓ ਪੁੱਤ।
ਹਮਨੇ ਤੂੰ ਵੀ ਆ ਜਾ ਹੁਣ।
ਆ ਗਿਆ, ਆ ਗਿਆ, ਮੈਂ ਆ ਗਿਆ। ਮੈਂ ਤਾਂ ਬਾਈ ਛੜਾ, ਮੈਂ ਕਿਹੜੇ ਤੁਹਾਡੇ ਨਾਲ ਹੈ।
ਸਾਹਮਣੇ ਦੇਖਿਓ ਜੀ ਸਾਰੇ, ਸਾਹਮਣੇ ਦੇਖੋ, ਸਾਹਮਣੇ ਦੇਖੋ, ਸਾਹਮਣੇ ਜੀ।
ਦੇਖ ਲਈ, ਦੇਖ ਲਈ, ਦੇਖ।
ਲਓ ਜੀ।
ਹੈ ਆ ਜਾ, ਆ ਜਾ, ਆ ਜਾ, ਪਿੱਛੇ ਆ ਜਾ।
ਲੈ ਕਰਨਾ।
ਆ ਗਈ, ਆ ਗਈ, ਆ ਗਈ ਇੱਕ ਮਿੰਟ।
ਲੈ ਹਾਲੇ ਮੈਂਬਰ ਰਹਿ ਗਏ ਤੇ
ਹਾਂ, ਹੁਣ ਆਇਆ। ਚਲੋ ਬਈ, ਲੈ
ਕੋਈ ਨਾ, ਕੋਈ ਨਹੀਂ, ਕੋਈ ਨੀ। ਸ਼ੋਭ ਦੀ ਸਲਵਾਰ ਦੀ ਮੂਰੀ ਚੜੀ ਹੋਈ
ਇਹ
ਆ, ਥੱਲੇ ਤਾਰਿਓ।
ਚਲੋ ਬਈ,
ਚਲੋ ਉਧਰ ਸ਼ੁਭ ਦੇਖ ਉਧਰ।
ਸਾਹਮਣੇ ਦੇਖਿਓ ਜੀ, ਸਾਹਮਣੇ।
ਆ ਗਏ ਬਾਈ, ਆ ਗਏ ਸਾਰੇ।
ਹਾਂਜੀ।
ਲਓ
ਚੱਲ ਬੜੇ ਮਾਮਾ ਠੁਮਕਾ ਲਾ।
ਸ਼ਾਰਟ ਲਈ ਤੇ ਜਸ਼ਨ ਨੇ ਮਨੀਸ਼ਾ ਨੇ
ਬਾਬਾ ਨਾਨਕ ਦੀ ਆਮੀ ਬਾਬਾ ਨਾਨਕਾ,
ਮੈਨੂੰ
ਆਮੀ ਬਾਬਾ ਨਾਨਕਾ ਦੀ ਆਮੀ ਬਾਬਾ ਨਾਨਕਾ,
ਜੀ ਜਸ਼ਨ ਜਸ਼ਨ ਯਾਰ
ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ।
ਬਣਾਈ ਮਾੜੀ ਜੀ ਐਨ ਉੱਥੇ ਖੜ ਕੇ ਬਣਾ ਦੇ।
ਵਾਲੀ ਟੋਕਰੀ ਬੱਲੇ ਵਾਲਾ ਵੇੜਾ, ਵਾਲੀ ਟੋਕਰੀ ਬੱਲੇ ਵਾਲਾ ਵੇੜਾ, ਕੀਆਂ ਨੂੰ ਪੁੱਛਦੀ ਬਾਬੇ ਨਾਨਕ ਦਾ ਦਰ ਕਿਹੜਾ, ਕੀਆਂ ਨੂੰ ਪੁੱਛਦੀ ਫਿਰਾਂ ਬਾਬੇ ਨਾਨਕ ਦਾ ਦਰ ਕਿਹੜਾ, ਮੈਂ ਸਖੀਆਂ ਨੂੰ ਪੁੱਛਦੀ ਫਿਰਾਂ ਬਾਬੇ ਨਾਨਕ ਦਾ ਦਰ ਕਿਹੜਾ, ਮੈਂ ਸਖੀਆਂ ਨੂੰ ਪੁੱਛਦੀ ਫਿਰਾਂ।
ਪੰਜ ਵਜੇ ਲੈ ਲਿਆ ਸ਼ਾਟ ਉਹ ਹੋਰ ਲੈ ਲੈ ਪਾਏ ਦੇ ਉਹਨਾਂ ਨੇ ਕਿਹਾ ਤਾਂ।
ਚੱਲੇ ਨਾਨਕੇ ਜੀ ਚੱਲੇ ਨਾਨਕੇ, ਚੱਲੇ ਨਾਨਕੇ ਜੀ ਚੱਲੇ ਨਾਨਕੇ, ਚੱਲੇ ਨਾਨਕੇ ਜੀ, ਚੱਲੇ ਨਾਨਕੇ। ਸਤਿਗੁਰ ਦੀ ਹੋਏ ਕਿਰਪਾ, ਸਾਰੇ ਚੱਲੇ ਨਾਨਕੇ, ਚੱਲੇ ਨਾਨਕੇ, ਚੱਲੇ ਨਾਨਕੇ, ਚੱਲੇ ਨਾਨਕੇ, ਚੱਲੇ ਨਾਨਕੇ।
ਆ ਜਾ।
ਮੇਰਾ ਲੈ ਗਿਆ ਕਾਲਜਾ ਰੁਕ ਕੇ।
ਬਹੁਤ ਹੋ ਗਿਆ।
ਮੈਂ ਤਾਂ ਬਾਹਰ ਬਣਾ ਲਿਆ ਮੈਂ ਰੂਟਾਂ ਤੇ, ਮੈਂ ਤਾਂ ਬਾਹਰ ਬਣਾ ਲਿਆ ਮੈਂ ਰੂਟਾਂ ਤੇ, ਮੈਂ ਤਾਂ ਬਾਹਰ।